ਜ਼ਿਲ੍ਹਾ ਸਿਟੀ ਦੇ ਬਲਾਕ ਮੈਂਬਰ ਪਹੁੰਚੇ, ਮੇਰੀਆਂ ਆਸ਼ਾ ਸਿਸਟਰ ਪਹੁੰਚੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਬੜੇ ਹੀ ਦੁੱਖ ਦੀ, ਸਭ ਨੂੰ ਪਤਾ ਹੀ ਹੈ ਕਿ ਆਪਾਂ ਕਿੰਨੇ ਸੰਘਰਸ਼ ਦੇ ਨਾਲ ਇਹ ਕੰਮ ਕਰ ਰਹੇ ਹਾਂ। ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਕਿ ਆਸ਼ਾ ਰੀੜ੍ਹ ਦੀ ਹੱਡੀ ਹੈ, ਪਰ ਸਰਕਾਰ ਨੂੰ
ਧਰਨਾ ਸਰ ਅਸੀਂ ਮਤਲਬ ਸਾਡਾ 26 ਜਨਵਰੀ ਤੋਂ 31 ਜਨਵਰੀ ਤੱਕ ਜਿਹੜਾ ਬਲਾਕ ਲੈਵਲ ਦਾ ਪ੍ਰੋਗਰਾਮ ਸੀਗਾ, ਅੱਜ ਸਾਡਾ 29 ਫਰਵਰੀ ਦਾ ਡਿਸਟ੍ਰਿਕਟ ਦਾ ਪ੍ਰੋਗਰਾਮ ਹੈਗਾ ਜੀ। ਮੰਗਾਂ ਸਰ ਸਾਡੀਆਂ ਹੈਗੀਆਂ ਨੇ, ਸਭ ਤੋਂ ਪਹਿਲੀ ਮੰਗ ਹੈ ਜਿਹੜੀ ਆਸ਼ਾ ਨੂੰ ਤੇ ਆਸ਼ਾ ਫੈਸਿਲਿਟੇਟਰ ਨੂੰ ਮਿਨੀਮਮ ਵੇਜ ਦੇ ਦਾਇਰੇ ਵਿੱਚ ਲਿਆ ਜਾਵੇ ਜੀ। ਸੈਕਿੰਡ ਸਾਡੀ ਮੰਗ ਹੈਗੀ ਹੈ ਆਸ਼ਾ ਤੇ ਆਸ਼ਾ ਫੈਸਿਲਿਟੇਟਰ ਦਾ ਟੂਰ ਮਨੀ ਤੇ ਇਨਸੈਂਟਿਵ ਦੁੱਗਣੇ ਕੀਤੇ ਜਾਣ। ਥਰਡ ਸਾਡੀ ਮੰਗ ਹੈਗੀ ਹੈ ਜੀ, ਆਸ਼ਾ ਤੇ ਆਸ਼ਾ ਵਰਕਰ ਨੂੰ ਜਿਹੜਾ ਉਮਰ ਦੇ ਹਿਸਾਬ ਨਾਲ 70 ਸਾਲ ਦੀ ਏਜ ਇਹਨਾਂ ਨੇ ਦਿੱਤੀ ਹੈ ਰਿਟਾਇਰਮੈਂਟ ਦੀ, ਉਹਦੇ ਤੇ ਕੁਛ ਨਾ ਕੁਛ ਵਿੱਤੀ ਸਹਾਇਤਾ ਦਿੱਤੀ ਜਾਵੇ ਤੇ ਰਿਟਾਇਰਮੈਂਟ ਦੇ ਨਾਲ ਨਾਲ 3000 ਰੁਪਏ ਪੈਨਸ਼ਨ ਦਿੱਤੀ ਜਾਵੇ ਜੀ। ਇਹ ਸਰ ਸਾਡਾ ਪ੍ਰੋਪਰ ਸਾਰੇ ਪੰਜਾਬ ਦੇ ਵਿੱਚ ਅੱਜ ਹੋ ਕੇ ਅੱਜ ਲਾਸਟ ਆਪਣਾ 29 ਤਰੀਕ ਦਾ ਜਿਹੜਾ ਬਠਿੰਡੇ ਦਾ ਪ੍ਰੋਗਰਾਮ ਹੈ। ਇਸ ਤੋਂ ਬਾਅਦ ਅਗਰ ਸਰਕਾਰ ਸਾਡੀ ਕੋਈ ਸੁਣਵਾਈ ਨਹੀਂ ਕਰਦੀ ਤਾਂ ਅਸੀਂ ਸਟੇਟ ਲੈਵਲ ਦਾ ਕੋਈ ਵੱਡਾ ਪ੍ਰੋਗਰਾਮ ਦੇਵਾਂਗੇ।